ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਟਾਈਗਰ ਫੋਰਸ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰੂ ਨਾਨਕਪੁਰਾ ਕਲੋਨੀ ਵਿਖੇ ਸ਼੍ਰੀ ਅੰਮ੍ਰਿਤਸਰ ਸਾਹਿਬ ਹੋਈ। ਇਸ ਮੀਟਿੰਗ ਦੇ ਵਿੱਚ ਬਾਬਾ ਜੀਵਨ ਸਿੰਘ ਰੰਗਰੇਟਾ ਟਾਈਗਰ ਫੋਰਸ ਦੇ ਜਿਹੜੇ ਪ੍ਰਧਾਨ ਨੇ ਅ, ਰਾਮ ਸਿੰਘ ਜੀ ਸ਼ੇਰਗਿੱਲ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਆਓ ਵੇਖੀਏ ਲਾਈਵ ਤਸਵੀਰਾਂ।
ਬਹੁਤ ਲੱਗੇ।
ਤੇ ਸਾਡੇ ਬਹੁਤ ਹੀ ਵਧੀਆ ਸੂਝਵਾਨ ਤੇ ਪੜ੍ਹੇ ਲਿਖੇ ਐਡਵੋਕੇਟ ਸਾਹਿਬ ਲੱਕੀ ਭਾਜੀ ਪਹੁੰਚੇ ਹੋਏ ਨੇ। ਉਹਨਾਂ ਦੇ ਸੱਜਣ ਕਸ਼ਮੀਰ ਸਿੰਘ ਜੀ ਉਹਨਾਂ ਦੇ ਨਾਲ ਪਹੁੰਚੇ ਹੋਏ ਨੇ ਤੇ ਸਾਡੇ ਕੋਲ ਖਾਲਸਾ ਅਜੀਤ ਸਿੰਘ ਜੀ ਰੰਗਰੇਟਾ ਕੋਲ ਮੌਜੂਦ ਖੜੇ ਨੇ। ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਮੇਰੇ ਬ੍ਰਦਰ ਛੋਟਾ ਰਣਜੀਤ ਸਿੰਘ ਲੈਣਾ, ਕਿਉਂਕਿ ਟਾਈਮ ਥੋੜਾ ਹੁੰਦੇ ਕਰਕੇ ਖਾਲਸਾ ਜੀ ਨੇ ਜਾਣਾ ਹੈ, ਤੇ ਆਪਾਂ ਆਪਣੇ ਰਿਸ਼ਾ ਸਾਹਿਬ ਜੀ ਨੂੰ ਬੇਨਤੀ ਕਰਦੇ ਕਿ ਆਏ ਹੋਏ ਸੱਜਣਾ ਦੇ ਨਾਲ ਦੋ ਮਿੰਟ ਦਾ ਟਾਈਮ ਕੱਢ ਕੇ ਵਿਚਾਰ ਕਰੋ।
ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਸੰਗਤ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ, ਜੇ ਕੁਝ ਪ੍ਰਾਪਤੀ ਕਰਨੀ, ਸਭ ਤੋਂ ਪਹਿਲਾਂ ਬੰਦੇ ਨੂੰ ਸਮੇਂ ਦੇ ਪਾਬੰਦ ਰਹਿਣਾ ਚਾਹੀਦਾ। ਜੇ ਸਮੇਂ ਦੇ ਪਾਬੰਦ ਨਹੀਂ ਤੇ ਅਸੀਂ ਪ੍ਰਾਪਤੀ ਕੁਝ ਨਹੀਂ ਕਰ ਸਕਦੇ ਕਦੇ। ਸਭ ਤੋਂ ਪਹਿਲੀ ਗੱਲ ਹੈ ਅਨੁਸ਼ਾਸਨ ਹੋਣਾ ਚਾਹੀਦਾ ਬੰਦੇ ਨੂੰ। ਸਮੇਂ ਦਾ ਪਾਬੰਦ ਜ਼ਰੂਰੀ ਆ। ਬਾਕੀ ਅਸੀਂ ਇਹ ਵੇਖਦੇ ਹਾਂ ਜਿਹੜੀਆਂ ਸਾਡੀਆਂ ਨਿਹੰਗ ਸਿੰਘ ਫੌਜਾਂ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ, ਜਿਹਨਾਂ ਦਾ ਸਭ ਤੋਂ ਉੱਚਾ ਦਰਜਾ ਆ ਸਿੱਖੀ ਵਿੱਚ, ਸਮਾਜ ਵਿੱਚ। ਚਲੋ ਗੱਲਾਂ ਤੇ ਹੋਰ ਵੀ ਬਹੁਤ ਆ ਸਾਡੇ 'ਚ। ਵੇਖੋ, ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਸਤਿਕਾਰਯੋਗ ਸਾਡੇ, ਬਾਬਾ ਜੀਤ ਸਿੰਘ ਜੀ ਤੇ ਹੋਰ ਸਾਡੇ ਸਿੰਘ ਸਾਹਿਬਾਨ। ਇੱਕ ਮੇਰੀ ਬੇਨਤੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਜਥੇਬੰਦੀਆਂ ਛੋਟੀਆਂ ਛੋਟੀਆਂ ਬਣੀਆਂ ਨੇ, ਅਸੀਂ ਜੋ ਇਤਿਹਾਸ ਪੜ੍ਹਨੇ, ਜੋ ਸਾਡੇ ਵਿਚਾਰ ਵਿੱਚ ਆਇਆ, ਕਾਫੀ ਦੇਰ ਤੋਂ ਇਸ ਪਾਸੇ ਲੱਗਦੇ ਆ, ਇਹ ਸੋਚਦੇ ਆ, ਮਨ ਵਿੱਚ ਇਹ ਹੁੰਦਾ ਵੀ ਜੀ ਇਸੇ ਤਰ੍ਹਾਂ ਹੀ ਛੋਟੀਆਂ ਛੋਟੀਆਂ ਜਥੇਬੰਦੀਆਂ ਵੀ ਸਾਡੀ ਤਾਕਤ ਵੰਡੀ ਰਹੇਗੀ ਮੈਂ ਰਾਮ ਸਿੰਘ ਨੂੰ ਵੀ ਆਖਿਆ ਸੀ, ਜਦੋਂ ਕੋਈ ਸੰਸਥਾ ਚਲਾਉਣੀ ਹੈ ਨਾ ਕਿਸੇ ਤਰ੍ਹਾਂ, ਅੱਜ ਕੱਲ੍ਹ ਦਸ ਵੀਹ ਬੰਦੇ ਇਕੱਠੇ ਹੋ ਕੇ ਤੇ ਸੰਸਥਾ ਬਣਾ ਕੇ ਅਸੀਂ ਤੁਰੇ ਫਿਰ ਤੁਰੇ ਫਿਰਦੇ, ਕਈ ਤੁਰੇ ਫਿਰਦੇ ਆ, ਅਸੀਂ ਵੀ ਤੁਰੇ ਫਿਰਾਂਗੇ। ਉਹਦੇ ਵਿੱਚ ਇਹ ਆ, ਮੈਂ ਆਖਿਆ ਵੀ ਜਿਹੜੀਆਂ ਸਾਡੇ ਆਪਣੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਦੇ ਮੁਖੀਆਂ ਨੂੰ ਮਿਲ ਕੇ ਉਹਨਾਂ ਨੂੰ ਸਲਾਹ ਲਈ ਜਾਵੇ ਹਰ ਜਥੇਬੰਦੀ ਕੋਲ, ਜਿਹੜੀਆਂ ਵੀ ਇਹ ਨਹੀਂ ਵੀ ਨਿਰੀਆਂ ਮਜ਼੍ਹਬੀ ਸਿੱਖ ਹੀ ਸਮਾਜ ਦੀਆਂ ਹੋਣ, ਕਿਉਂਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਹੋ, ਗੁਰੂ ਜੀ ਦਾ ਕਹਿਣਾ। ਇਸ ਕਰਕੇ ਅਸੀਂ ਹਰ ਕੌਮ ਨੂੰ, ਦੂਜੀਆਂ ਨੂੰ ਵੀ, ਕੌਮਾਂ ਨੂੰ, ਬਰਾਦਰੀਆਂ ਨੂੰ, ਹਰ ਕੈਟਾਗਰੀ ਨੂੰ ਨਾਲ ਲੈ ਕੇ ਚੱਲਣ ਦਾ ਯਤਨ ਕਰੀਏ ਤਾਂ ਕਿ ਸਾਡੀ ਇੱਕ ਤਾਕਤ ਬਣੇ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਕਿਹਾ ਨੀਚੋਂ ਊਚ ਕਰੇ ਮੇਰਾ ਗੋਬਿੰਦ। ਇੱਕ ਨੀਚ ਨਹੀਂ, ਜਿੰਨੇ ਵੀ ਲੋਕ ਨੀਚ ਸੀ ਉਸ ਤੋਂ ਅੱਗੇ ਉਹਨਾਂ ਇੱਕ ਕੀਤਾ, ਉੱਥੋਂ ਨੀਚੋਂ ਉਹਨਾਂ ਫਿਰ ਇੱਕ ਕੀਤਾ ਸੀ, ਉੱਥੋਂ ਤੱਕ ਨੀਚ ਹੀ ਚੱਲੇ ਆਉਂਦੇ ਸੀ। ਅਸੀਂ ਜਥੇਦਾਰ ਜੀ ਨੂੰ ਵੀ ਬੇਨਤੀ ਕਰਨੇ ਆ, ਇਹਦੇ ਬਾਰੇ ਸਾਨੂੰ ਕੋਈ ਸੁਝਾਅ ਦੇਣ। ਮੇਨ ਮੇਰੇ ਵੀ ਇਹੋ ਗੱਲ ਆ, ਬਹੁਤ ਮੀਟਿੰਗਾਂ ਕੀਤੀਆਂ ਕਰੀ ਆਈ ਦੀਆਂ ਇਸੇ ਤਰ੍ਹਾਂ ਹਰ ਜਥੇਬੰਦੀ 'ਚ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਜਿਹੜਿਆਂ ਜਿਵੇਂ ਬਾਬਾ ਜੀਵਨ ਸਿੰਘ ਦੇ ਨਾਂ ਤੇ ਅਸੀਂ ਸੰਸਥਾ ਦੇ ਵੀ ਇਹ ਬਣਾਈਏ। ਅਸੀਂ ਇਹ ਵੀ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਸੰਸਥਾ ਬਣੇ ਜਿਹਦੇ ਹਰ ਵਰਗ, ਕੋਈ ਮਜ਼੍ਹਬੀ ਸਿੱਖ, ਨਿਹਾਲ ਸਿੱਖ, ਰਾਜਾ ਸਿੱਖ, ਕੁਹਾਰ ਕੁਹਾਰ ਸਿੱਖ, ਕੋਈ ਵੀ ਜਿੰਨੇ ਆ ਸਿੱਖ ਹੈ ਤਾਂ ਸਿੱਖ ਆ, ਨਹੀਂ ਸਿੱਖ ਵੱਲੋਂ ਵੇਚਣਾ, ਇਹੋ ਜਿਹੀ ਇੱਕ ਜਥੇਬੰਦੀ ਬਣੇ ਨਾ ਜਿਹੜੀ ਫਿਰ ਨੀਚੋਂ ਊਚ ਵਾਲੀ ਜਿਹੜੀ ਆ ਨਾ, ਉਹਨਾਂ ਦਾ ਵਚਨ ਜਿਹੜਾ ਨਾ ਫਿਰ ਪੂਰਾ ਹੋ ਸਕਦਾ। ਮੇਰੇ ਆਪਣੇ ਮਨ ਦੇ ਮੁਤਾਬਕ ਮੇਰਾ ਇੱਕ ਸੁਝਾਅ ਆ, ਜਥੇਦਾਰ ਜੀ ਬਹੁਤ ਉਂਝ ਤੇ ਵੇਖੋ ਗੁਰਬਾਣੀ ਨਿਤ ਨਿਤਨੇਮੀ ਹੁੰਦੇ ਆ, ਸਭ ਕੁਛ ਸਭ ਪਤਾ ਹੁੰਦਾ ਇਹਨਾਂ ਨੂੰ। ਇਹ ਅਸੀਂ ਕਹਿੰਦੇ ਆ ਵੀ ਇੱਕ ਸਾਨੂੰ ਸੁਝਾਅ ਦੇਣ ਇਸ ਤਰ੍ਹਾਂ ਜਥੇਬੰਦੀਆਂ ਜਿਹੜੀਆਂ ਨਾ, ਤਾਂ ਜਥੇਬੰਦੀ ਮਜ਼ਬੂਤ ਹੋ ਸਕਦੀ। ਹੁਣ ਦੇਖੋ ਚਾਰ ਪੰਜ ਦਿਨ ਹੋ ਗਏ ਨਾ ਸਾਨੂੰ ਫੋਨ ਕਰਦੇ ਆ ਵੀ ਆਹ ਗੱਲ ਆ ਵੀ ਉੱਥੇ ਮੀਟਿੰਗ ਆ ਸੀ, ਵੇਖੋ ਕਿੱਥੋਂ ਬਵੰਜਾ ਕਿਲੋਮੀਟਰ ਤੋਂ ਪਚਵੰਜਾ ਤੋਂ ਚੱਲ ਕੇ ਆਏ ਆ ਸਵੇਰ ਦੇ। ਔਰ ਇੱਕ ਮਾੜੀ ਖਬਰ ਵੀ ਸਾਨੂੰ ਦਿਲ ਤੇ ਨਹੀਂ ਕਰਦਾ, ਜਥੇਦਾਰ
ਇਧਰੋਂ ਮਨੀ
ਆਪਣੇ ਰਾਮ ਸਿੰਘ ਜੀ, ਰਾਮ ਸਿੰਘ
ਉਹ ਕਰਨੀ ਆ
ਥੋੜਾ ਜਿਹਾ ਲਾਗੇ ਉਹ
ਰਾਮ ਸਿੰਘ ਜੀ, ਰਾਮ ਸਿੰਘ ਜੀ।
ਖਾਲਸਾ ਜੀ ਨਾਲ ਹੀ ਖੜੇ ਨੇ ਭਾਈ, ਔਰ ਕੰਮ ਨਿਬੜੇਗਾ।
ਤੋਂ ਬਾਅਦ ਇਹਨਾਂ ਦੀਆਂ ਮੀਟਿੰਗਾਂ ਕਰਾਉਂਦੇ ਆ, ਲੋਕਾਂ ਨੂੰ ਜਾਗਰਤ ਕਰਦੇ ਆ ਤੇ ਜਾਗਣਾ ਜ਼ਰੂਰੀ ਆ। ਤੋਂ ਸਾਡੀਆਂ ਜ਼ਮੀਰਾਂ ਪਹਿਲਾਂ ਹੀ ਸਾਈਆਂ ਗਈਆਂ ਸੀ, ਤੋਂ ਸੁੱਕੀਆਂ ਜ਼ਮੀਰਾਂ ਵਾਲੇ ਹੀ ਆਪਣੇ ਵਿੱਚ ਤੁਰੇ ਫਿਰਦੇ ਆ ਸੱਜਣ ਜੋ ਵੀ ਹੈਗੇ ਨੇ। ਜ਼ਮੀਨਾਂ ਜਾਇਦਾਦਾਂ ਤੋਂ ਸਾਨੂੰ ਵਾਂਝਾ ਕੀਤਾ।
ਹੋਰ ਵੀ ਸਾਨੂੰ ਕਈ ਚੀਜ਼ਾਂ ਤੋਂ ਪਛੜਾ ਕੀਤਾ ਗਿਆ। ਗੁਰੂ ਪਾਤਸ਼ਾਹ ਨੇ ਏਕ ਕੀਤਾ, ਇਸ ਧਰਮਾਂ 'ਚ ਸਾਨੂੰ ਵੰਡ ਕੇ ਸਾਨੂੰ ਨੀਵੀਂ ਜਾਤ ਦਿਖਾਇਆ ਗਿਆ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਉੱਠ ਕੇ ਆਪਾਂ ਏਕਤਾ ਦਾ ਨਾਅਰਾ ਮਾਰੀਏ, ਹਾਂ ਦੇ ਨਾਅਰੇ ਦੇ ਵਿੱਚ ਆਪਾਂ ਏਕਤਾ ਇਕੱਠੀ ਕਰੀਏ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਨਿਰਭਰ ਕਰਦੇ ਹਾਂ ਤੇ ਤਾਂ ਹੀ ਅੱਗੇ ਵਧ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਨੇ, ਸੋ ਆਪਾਂ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਭਰਮੌਰ ਜਥੇਬੰਦੀਆਂ, ਨਿਹੰਗ ਸਿੰਘ, ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਫਤਿਹ ਨਾਲ ਸਾਂਝ ਕਰੀਏ। ਦੋਵੇਂ ਹੱਥ ਜੋੜ ਕੇ ਬੋਲੋ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੇਵਾ ਦੇਸ਼ ਦੀ ਮਿਲਣੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਰੱਖਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਗੁਰੂ ਸਾਹਿਬ ਵੀ ਕਿਹਾ ਕਰਦੇ ਸਨ, ਧਰਮ ਬਿਨਾਂ ਨਾ ਰਾਜ ਚਲੇ ਹੈ, ਰਾਜ ਬਿਨਾਂ ਸਭ ਦਲੇ ਮਲੇ। ਸਾਡੇ ਸਤਿਕਾਰਯੋਗ ਵੱਡੇ ਵੀਰ ਗੁਰੂ ਸਿੰਘ ਰਤੀਆ ਜੀ ਨੇ ਵਿਚਾਰ ਰੱਖੇ, ਰਾਜ ਸੱਤਾ ਦੀ ਗੱਲ ਕੀਤੀ, ਧਾਰਮਿਕ ਪੱਖ ਤੇ ਵਿਚਾਰ ਰੱਖਿਆ।
ਛੋਟਾਂ 'ਚ ਬਣਾ ਛੋਟੀ ਆ।
ਟਾਈਮ ਬਹੁਤ ਥੋੜਾ, ਵਿਚਾਰਾਂ ਬਹੁਤ ਲੰਮੀਆਂ। ਸਤਿਕਾਰਯੋਗ ਸਾਥੀਓ, ਅੱਜ ਮਨੀ ਵੀਰ ਨੇ ਜੋ ਮੀਟਿੰਗ
ਰਿਪੋਰਟਰ ਰਾਮ ਸਿੰਘ ਦੀ ਰਿਪੋਰਟ, Punjabi Active Tv, ਸ਼੍ਰੀ ਅੰਮ੍ਰਿਤਸਰ ਸਾਹਿਬ।